Good luck, mates.
ਉਹ ਕੀ ਨੇ ਕਤਲ ਲੱਗਾ ਪਤਾ ਹੀ ਨਹੀਂ।
I need a weapon.
ਉਹ ਫੁੱਦੀ ਦਾ ਉਹਦੀ ਮੜੀ ਅੱਗੇ ਪੇਪਰ ਤੇ ਪੈਨ ਰੱਖਿਆ। ਫੁੱਦੀ ਦਾ ਜੇ ਗੰਦ ਪਾਇਆ ਨਾ ਮੈਚ। ਹਰਮਨ ਵੱਡੀ ਬਿਲਡਿੰਗ 'ਚ ਲੈ ਜੀ ਓਏ, ਛੋਟੀਆਂ 'ਚ ਬੁੰਡੇ ਵਾਟਦੀ ਭਰਾਵਾ ਲਾਇਆ। ਜੇ ਵੱਧੀ ਤਾਂ ਹੁਣੇ। ਚਲੋ ਏਸੀ ਥੱਲੇ ਵੀ ਭੈਣ ਚੋ ਫੋਨ ਗਰਮ ਹੋਈ ਜਾਂਦਾ। ਓਏ ਹੋਏ, ਲਾਈਵ ਵੀ ਚੱਲਦਾ ਉੱਪਰ ਦੀ, ਸਾਲਾ ਚੇਤਾ ਭੁੱਲ ਗਿਆ ਸੀ ਮੈਨੂੰ। ਗੋਲੀ ਮਾਰ ਮਾਰ ਗੋਲੀ ਮਾਰ। ਫੁੱਦੀ ਤਾਂ ਮੇਰੇ ਮਗ ਸਾਲਾ ਜਿਹੜੀ ਤੁਸੀਂ ਛਾਪਣੀ ਉਹ ਸੱਚੀ ਨਹੀਂ ਗਿੱਠ ਨਾਲ ਨਾਪੀ ਜਾਣੀ। ਭੈਣ ਚੋਦੋ ਇੰਨੀ ਮਾਇਆ ਛਾਪ ਲੈਣੀ ਤੁਸੀਂ। ਹਰਮਨ ਭਾਈ ਤੁਹਾਡਾ ਮੈਂ ਭਵਿੱਖ ਦੇਖ ਲਿਆ ਤੁਹਾਡਾ ਬਹੁਤ ਵਧੀਆ, ਤੁਸੀਂ ਮਾਇਆ ਛਾਪਣੀ ਹੁਣ। ਸਾਲਾ ਗੋਲੀ ਮਾਰਦਾ ਸਾਥ ਹੋਵੇ ਭੈਣ ਚੋਦਾ ਮਾਇਆ ਨਾ ਛਾਪ ਹੋਵੇ।
आगे बंदे हैं।
ਚਲੋ ਫਿਰ ਚਲੀਏ, ਚਲੋ ਆਜੋ ਚਲੀਏ ਓਏ ਆਜੋ, ਦੇਖੀ ਜਾਊਂਗਾ ਜੋ ਹੁੰਦਾ, ਚਲੋ ਆਜੋ। ਉਹ ਚਲੋ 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 ਆਜੋ ਆਜੋ, ਚਲੋ ਟੱਪੂ। ਜਾਊਂਗਾ ਦੇਖੀ ਜਾਊਂਗਾ, ਭੈਣ ਦੀ ਲੰਨ ਡਰਦੇ ਆ ਕਿਸੇ ਤੋਂ। ਆ ਦੇ ਲਾ ਹਰਮਨ ਹੁਣੀ ਫੁੱਦੀ ਤੇ ਆਏ ਨਹੀਂ ਹੁਣ।
Help! Help!
ਹਰਮਨ ਭਾਜੀ ਬਚਾਇਆ ਨਹੀਂ ਨਾ ਤੁਸੀਂ ਵੀ ਮੈਨੂੰ, ਮੈਨੂੰ ਲੱਗ ਗਿਆ ਪਤਾ ਭੈਣ ਚੋਦੋ ਬਚਾਇਆ ਨਹੀਂ ਮੈਨੂੰ। ਅਛੂ ਤੂੰ ਬੁੱਧੀ ਨਹੀਂ ਆਜੀ ਮਰੀ ਜਾ। ਜਿਹੜਾ ਲੈ ਲਾਸਟ ਤੇ ਜਾਊਂਗਾ ਉਹੀ ਰੀਕਾਲ ਤੇ ਜਾਊਂਗਾ। ਭੈਣ ਦੇ ਲੋੜੇ ਤਿੰਨੇ ਲਾਸਟ ਤੇ ਆ। ਉਹ ਕਿੱਥੇ ਜਾਣਾ ਦੱਸੋ ਮੈਨੂੰ ਛੇਤੀ, ਕਿੱਥੇ ਜਾਣਾ ਓਏ? ਆਖਰੀ ਤੇ ਤੂੰ ਹੀ ਆ ਸਾਲਿਆ, ਹੋਰ ਕੌਣ ਆ? ਤੂੰ ਉਦਾਂ ਹੀ ਮਰਿਆ ਭੈਣ ਚੋਦਾ ਨਜਾਇਜ਼ ਹੀ। ਆ ਜਾਓ ਭੋਸੜੀ ਤੋਂ, ਮੇਰੀ ਨਾ ਬੁੰਡ ਪੜਵਾ ਦੇ ਹੁਣ ਕੱਲੇ ਦੀ। ਸਾਲਾ ਟੂ ਬਿਕਮ ਪ੍ਰੋ, ਹੁਣ ਹੌਲੀ ਹੌਲੀ ਬਣੂੰਗਾ ਪ੍ਰੋ ਸਾਲਿਆ ਤੂੰ। ਵੱਡੀ ਚ ਆ ਜਾਓ ਭੋਸੜੀ ਜੋ, ਲੂਟ ਦਵਾਰਤੀ ਕਰ ਲਓ ਭੋਸੜੀ ਚ। ਉਹ ਤਾਂ ਹੈਗੇ ਤੁਸੀਂ ਭੈਣ ਚੋ ਸਾਰੇ ਖੱਚੜ ਹੀ ਆ। ਸਾਲੇ ਸਾਰੇ ਗੋਲੀ ਮਾਰ।
Awesome.
ਚਲੀਏ ਫੇ ਮੋਰ ਨੂੰ ਜਾਂ ਨਹੀਂ? ਉਹ ਉੱਡਣ ਵਾਲਾ ਚੱਕ ਲਓ ਇੱਕ ਜੰਤਰ ਪਿਆ।
मेरे पास सप्लाईज हैं।
ਉਹ ਚਲੀਏ ਮੋਰ ਨੂੰ। ਸਾਲਾ ਮੈਂ ਪਰੋਂ ਆ ਭੋਸੜੀ ਤੋਂ ਤੁਹਾਡੇ ਚੋਂ ਸਾਰਿਆਂ ਚੋਂ। ਉਹ ਅਰਸ਼ੂ ਦਾ ਸਾਲਾ ਚਲਾ ਵੀ ਗਿਆ ਮੋਹਰੇ, ਤੂੰ ਭੈਣ ਚੋਦਾ ਕਿਹੜੀਆਂ ਗੱਲਾਂ ਕਰੀ ਜਾਂਦਾ। ਹਰਮਨ ਭਾਜੀ ਏਦਾਂ ਥੋੜੀ ਨਾ ਭੈਣ ਚੋਦੋ ਗੇਮ ਤੁਹਾਡਾ ਯੂਟਿਊਬ ਤੇ ਵੀਡੀਓ ਪੈਣੀ ਆ। ਭੈਣ ਚੋਦੋ ਜ਼ੋਨ ਆ ਗਿਆ। ਟੱਪੂ ਚੱਲ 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 ਓਏ ਬੰਦਾ ਮਾਰੀ ਉਹ ਵਾਲਾ।
Help!
ਲਗਾ ਪੜਵਾਤੀ ਨਾ ਮੇਰੀ ਭੈਣ ਚੋਦਾ। ਓਏ ਇੱਧਰ ਆ ਟੱਪੂ।
Help!
ਹਰਮਨ ਭਾਜੀ ਉਤਰ ਆਓ ਥੱਲੇ ਭੈਣ ਚੋਦੋ। ਹਰਮਨ ਨੱਠ ਜਾ,
Teammate.
ਹਰਮਨ ਨੱਠ ਜਾ, ਨੱਠ ਜਾ, ਨੱਠ ਜਾ, ਨੱਠ ਜਾ ਹਰਮਨ, ਟ੍ਰੇਨ ਨੱਠ ਜਾ ਸਾਲਿਆ, ਜਿੰਨੀ ਛੇਤੀ ਨੱਠ ਹੁੰਦਾ ਨੱਠ ਜਾ ਮੇਰਾ ਵੀਰ। ਸਾਲਾ ਹਰਮਨ ਭਾਜੀ ਪਤਾ ਕਿੰਨੇ ਵਧੀਆ ਬੰਦੇ ਆ, ਸਾਰਿਆਂ ਦੀ ਹੈਲਪ ਕਰਦੇ ਆ ਉਹ।
Please recall me.
Please recall me.
ਉਹ ਬੋਲਦਾ ਨਹੀਂ ਟੱਪੂ,
Got it. Got it.
ਹੈਲੋ।
ਬੋਲਦਾ ਨਹੀਂ ਸਾਲਿਆ,
Awesome.
Awesome.
Thanks.
Thanks.
ਕੀ ਕਹੀ ਜਾਂਦਾ ਓਏ
ਮੈਂ ਕਿਹਾ ਬੋਟ ਆਈਆਂ ਤੂੰ।
ਸਾਲਾ। ਤੂੰ ਪ੍ਰੋ ਆ ਭੋਸੜੀ ਦਾ, ਤੂੰ ਵੀ ਮਰਿਆ ਹੀ ਆ ਮੁਰੇ ਜਾ ਕੇ।
ਸਾਲਿਆ।
ਸਾਲਾ ਅਰਸ਼ੂ ਵੀ ਬੋਟ ਹੀ ਆ ਭੈਣ ਚੋ, ਇਹ ਬੜਾ ਪ੍ਰੋ ਆ
ਸਾਲੇ ਉਹ ਪ੍ਰੋ ਪਲੇਅਰ।
ਸਾਲਾ, ਪ੍ਰੋ ਪਲੇਅਰ ਤਾਂ ਭੈਣ ਚੋ। ਉਹ ਸਾਲਾ ਭੈਣ ਦੀ ਲਾਨਾ ਹਰਸ਼ੂ ਤੋਂ ਭੈਣ ਚੋ ਚਪੇੜਾ ਮਾਰ ਕੇ ਪਹਿਲਾਂ ਮੋਟਰਸਾਈਕਲ ਕਹੋ ਆਪਣਾ, ਜਿਹੜਾ ਸਾਲਾ ਫੋਟੋਆਂ ਪਾਈ ਜਾਂਦਾ ਬਦਮਾਸ਼ੀ ਵਾਲੀਆਂ।
I'm recalling a teammate.
Calling a teammate.
Thanks.
Thanks.
ਭੈਣ ਚੋ ਉਹ ਨਹੀਂ ਹਟਦਾ, ਪੂਰੀ ਹੱਥ ਕਰਾਉਂਦਾ ਭੈਣ ਚੋ ਪੂਰੀ। ਭੈਣ ਚੋ ਆਹ ਕੌਣ ਆ ਗਿਆ ਬੜਾ ਸਾਲਾ ਬੰਦਾ ਭੈਣ ਦੀ ਲੰਨ। ਹਰਮਨ ਭਾਜੀ ਭੈਣ ਦੀ ਆ ਗਿਆ ਪੂਰੀ ਅੱਤ। ਓਏ ਹੋਏ, ਬਿਠਾ ਲਓ ਵੇ ਭਾਜੀ, ਫੇਰ ਚੱਲੀਏ, ਫੁੰਡ ਵੜਵਾ ਲਈਏ ਆਪਣੀ।
Marked a location. Watch out.
ਲੂਟ ਲਾਟ ਹੈ ਨਹੀਂ ਮੇਰੇ ਤੋਂ ਕੋਈ ਭੈਣ ਚੋਦੋ, ਮਰ ਮੁਰ ਜਾਣਾ ਏਦਾਂ ਹੀ ਮੈਂ। ਹਰਮਨ ਬੰਦਾ ਰੋਕ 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 ਇੱਥੇ ਬੰਦਾ। ਹਰਮਨ ਭਾਜੀ ਇਹ ਇਕੱਲਾ ਤਾਂ ਨਹੀਂ ਹੋਣਾ ਓਏ, ਬਿਠਾ ਲਓ ਮੈਨੂੰ। ਲੈ ਦੱਸ, ਪੰਜ ਗੱਡੀ 'ਚ ਬੈਠੋ, ਆ ਜਾਓ।
Help.
ਭੈਣ ਚੋਦ ਦਾ ਬੰਦਾ ਮਰ ਗਿਆ ਓਏ। ਦੋ ਕਿੱਲ ਕਰ ਲਏ ਓਏ। ਗੋਲੀ ਮਾਰ ਵੀ ਮਾਰ ਗਿਆ ਓਏ। ਜੱਸੇ ਜਾ ਟੱਪੂ ਭੱਜ ਜਾ, ਬੰਦਾ ਲੇਟੇ ਅੰਦਰ ਚੱਲ ਜਾ ਉੜ ਕੇ।
Watch out!
ਉਹਨਾਂ ਨੂੰ ਉਹਨਾਂ ਨੂੰ ਦੇਖ, ਉਹਨਾਂ ਨੂੰ ਦੇਖਦਾ ਹੀ ਨਹੀਂ। ਟੱਪੂ ਮਾਰਦੇ, ਉਹਨਾਂ ਨੂੰ ਦੇਖਦਾ ਹੀ ਨਹੀਂ। ਭੈਣ ਚੋਦ ਤਾਂ ਦੇਖ ਗਿਆ ਉਹਨਾਂ ਨੂੰ ਹੁਣ ਉਹ। ਜਾਂ ਰੀਕੋਲ ਤੇ ਚੱਲ ਜਾ ਆਛੂ।
Don't give up. Your teammates can still recall you.
ਟੱਪੂ ਮਰ ਜਾਣੇ ਆ ਓਏ। ਟੱਪੂ ਮਾਰ ਅੰਦਰ ਵੜ ਕੇ। ਓਏ ਹੋਏ। ਜਦੋਂ ਜਦੋਂ ਅਰਸ਼ੂ ਆ ਜਾਂਦਾ।
Awesome.
ਅਰਸ਼ੂ ਸਾਲਿਆ ਥੋੜਾ ਤੱਤਾ ਹੀ ਆ ਮੁੱਢ ਤੋਂ ਹੀ। ਭੈਣ ਜਦੋਂ ਮੁੱਕ ਜਾਣਾ ਜਦੋਂ ਉਦੋਂ ਕਰਨਾ ਮੁੱਕਣ ਲੱਗਾ Recall.
Awesome. Awesome. Get in the car.
ਅਰਸ਼ੂ ਸਾਲਿਆ ਥੋੜਾ ਜਿਹਾ ਅਰਸ਼ੂ ਸਾਲਿਆ ਥੋੜਾ ਜਿਹਾ ਮੁੱਢ ਤੋਂ ਤੱਤਾ ਹੀ ਚੱਲਦਾ ਭੈਣ ਚੋਦ। ਅਰਸ਼ੂ ਨਹੀਂ ਦੇਖਦਾ ਭੈਣ ਦੀ ਲੰਨ ਕੌਣ ਭੈਣ ਚੋਦ ਪ੍ਰੋ ਆ ਜਾਂ ਕੌਣ ਕੋਲ ਪਿਆ।
Awesome. I'm recalling a teammate. Thanks.
ਥੋੜਾ ਲੜਾਈ ਤਾਂ ਪੇਟੀ ਲੁੱਟਣੀ ਹੁੰਦੀ ਹੈ। ਓਏ ਹੋਏ ਭੈਣ ਦੀ ਆਵੇ ਅਰਸ਼ੂ ਸਾਲਿਆ ਇਹੀ ਤਾਂ ਗੱਲਬਾਤ ਤੇਰੀ ਖਰਾ ਹੈ ਕਰੀ ਹੈ। ਇਹ ਲਾਈਵ ਹੈ ਅਰਸ਼ੂ? ਲਾਈਵ ਚੱਲਦਾ। ਓਏ ਹੋਏ, ਇਹ ਤਾਂ ਗਲਤ ਗੱਲ ਹੋ ਗਈ। ਅਰਸ਼ੂ ਸਾਲੇ ਉੱਤੇ ਹੀ ਨੌਕ ਹੁੰਦਾ ਰਹਿੰਦਾ ਤੂੰ। ਅੱਛਾ ਤੂੰ ਬੜਾ ਪਲਾਨ ਜਿਹਾ ਬਣਾ ਕੇ ਕਢਾਇਆ ਕਰ।
ਉਹ ਟਿਕਣ ਨਾ ਚਾਹੀਦਾ ਸੀ।
Help!
ਮੈਨੂੰ ਲੱਗਦਾ ਨਹੀਂ।
Watch out!
ਮਗਰੋਂ ਪੈ ਗਈ ਭੈਣ ਚੋਦਾ, ਮਗਰੋਂ ਪੈ ਗਈ, ਮਗਰੋਂ ਪੈ ਗਈ।
Help!
ਮੈਂ ਸਹੀ ਵੀ ਗਿਆ, ਮਗਰੋਂ ਪੈ ਗਈ, ਮਗਰੋਂ ਪੈ ਗਈ। ਮੈਂ ਕਹਿ ਦਿੱਤਾ ਸੀ ਮਗਰੋਂ ਪੈ ਗਈ। ਬਚ ਗਿਆ, ਬਚ ਗਿਆ, ਬਚ ਗਿਆ। ਆਟੋ ਨਹੀਂ ਕਰੋ। ਮੈਂ ਪੁੱਤੀ ਦਾ ਜੋ ਕਹਿੰਦਾ ਹੁੰਦਾ ਸੱਚਾ ਹੀ ਕਹਿੰਦਾ ਹੁੰਦਾ। ਭੈਣ ਚੋਦੋ ਤਿੰਨ ਮਾਈਨਸ ਹੋ ਗਿਆ। ਭੈਣ ਦੀ ਲੰਨ, ਦੋ ਮੈਚ ਲਏ, ਦੋ ਮਾਈਨਸ ਹੀ ਤਿੰਨ ਤਿੰਨ ਕਿੱਲ ਕਰ। ਚਲੋ ਟੀਮ ਵਾਈਜ਼ ਨਹੀਂ ਖੇਡਣਾ ਹੁੰਦਾ, ਤੁਸੀਂ ਟੀਮ 'ਚ ਖੇਡਣ ਵਾਲੇ ਬੰਦੇ ਨਹੀਂ ਹੈਗੇ।
ਇੰਨਾ ਰੀਨ ਜਿਹਾ ਤਾਂ।
ਯਾਰ ਉਹ ਬੜਾ ਮੈਚ ਲਾ ਲਓ ਰੈਂਗਲ, ਭੈਣ ਚੋ ਤੋਂ ਮਜ਼ਾ ਤਾਂ ਆਵੇ। ਉਹ ਫੁੱਦੀ ਦਿਆ। ਹਰਮਨ ਭਾਜੀ।
This is a simulation game set in a virtual world and does not represent real life.
I made the top three just now.
Please play in moderation,
ਤੇ ਵਧੀਆ ਟੌਪ
Top three just
take frequent breaks, and play responsibly.
three ਲਾ ਕੇ ਵੀ ਆ ਰਹੇ ਹੀ ਆ ਸਾਰੇ। ਗੋਲੀ ਮਾਰ ਭੈਣ ਚੋਦੋ, ਗੇਮ 'ਚ ਹੀ ਨਹੀਂ ਆਇਆ। ਟੱਪੂ ਬੋਲਦਾ ਨਹੀਂ ਉਹ ਭੋਸੜੀ ਦਿਆ। ਤਾਂ ਮਰ ਗਿਆ ਭੈਣ ਚੋਦਾ ਪਿਛਲੇ ਮੈਚ, ਖੇਡਣਾ ਨਹੀਂ ਆਉਂਦਾ ਤੈਨੂੰ। ਮੇਥੋਂ ਸਿੱਖ ਸਾਲਾ ਕਿੱਦਾਂ ਖੇਡੀਦਾ ਹੁੰਦਾ। ਟੱਪੂ ਸਾਲਿਆ ਭੈਣ ਚੋਦਾ ਤੈਨੂੰ ਪਤਾ ਨਹੀਂ ਲਾਈਵ ਚੱਲਦਾ ਸਾਲਾ ਲਾਈਵ, ਜਦੋਂ ਲਾਈਵ ਚੱਲਦਾ ਹੋਵੇ ਉਦੋਂ ਭੈਣ ਚੋਦੋ ਥੋੜਾ ਸੀਰੀਅਸ ਖੇਡਣਾ ਹੁੰਦਾ। ਓਏ ਹੋਏ ਹਰਮਨ ਭਾਜੀ ਮਜ਼ਾਕ ਉਡਾਉਂਦੇ ਮੇਰਾ ਭੈਣ ਚੋ, ਮੈਂ ਤੁਹਾਡੀ ਬੇਇੱਜ਼ਤੀ ਨਹੀਂ ਕਰਦਾ, ਇੱਜ਼ਤ ਕਰਦਾ ਮੈਂ ਤੁਹਾਡੀ। ਸਾਲਾ ਗੋਡੇ ਫੱਟੜ ਨੂੰ ਭੈਣ ਚੋਦੋ ਖਵਾ ਦੋ ਪਿਲਾ ਦੋ ਭੈਣ ਚੋਦੋ ਜੋ ਮੰਗਦਾ ਉਹ ਮੈਂਗੋ ਸ਼ੇਕ। ਉਹ ਲੈ ਸਾਲੇ ਫੋਲੋ ਨਹੀਂ ਭੈਣ ਚੋਦੋ, ਉੱਤਰ ਜਾਓ ਉੱਤਰ ਜਾਓ ਦੋਈ ਜਾਣੇ ਉੱਤਰ ਜਾਓ। ਸਾਲੇ ਉਤਰੇ ਨਹੀਂ। ਕੌਣ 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 ਗੋਡਾ ਫੱਟੜ, ਗੋਡਾ ਫੱਟੜ ਤਾਂ ਠੀਕ ਭੈਣ ਨੂੰ। ਸਾਲਾ ਕਹਿੰਦਾ ਅੰਬ ਪਏ ਆ। ਭੈਣ ਚੋਦਾ ਗੋਡਾ ਏਦਾਂ ਹੀ ਤਾਂ ਠੀਕ ਹੋਣਾ ਆ। ਹਰਮਨ ਭਾਜੀ ਸਭ ਤੋਂ ਪਹਿਲਾਂ ਹੋਵੇ ਭਾਵੇਂ ਲਾਸਟ ਚ ਹੋਵੇ, ਆਪਾਂ ਤਾਂ ਮਰਨਾ ਹੀ ਆ।
Help!
मेरे पास सप्लाईज हैं।
Watch out! Watch out! Help!
ਹਰਮਨ ਬਾਹਰ, ਟੱਪੂ ਬਾਹਰ ਆਈ, ਟੱਪੂ ਬਾਹਰ ਆਈ, ਟੱਪੂ ਨੌਕ ਪਏ ਆ ਬਾਹਰ ਬੰਦੇ ਯਾਰ, ਮੇਰੇ ਫਿਨਿਸ਼ ਕਰਾ ਦੇ ਟੱਪੂ, ਟੱਪੂ ਫਿਨਿਸ਼ ਕਰਾ ਦੇ, ਟੱਪੂ ਦੋ ਕਿੱਲ ਫਿਨਿਸ਼ ਕਰਾ ਦੇ ਯਾਰ, ਟੱਪੂ ਫਿਨਿਸ਼ ਕਰਾ ਦੇ ਮੇਰਾ ਵੀਰ, ਟੱਪੂ ਬਾਹਰ ਫਿਨਿਸ਼ ਕਰਾ ਦੇ।
Awesome.
ਲੈ ਟੱਪੂ ਆਏ ਹੋਏ, ਟੱਪੂ ਭੈਣ ਚੋਦਾ ਇੱਕ ਹੋਰ ਆ, ਟੱਪੂ ਇੱਕ ਹੋਰ ਆ ਭੈਣ ਚੋ, ਦੋ ਕਿੱਲ ਆ ਮੇਰੇ, ਟੱਪੂ ਇੱਕ ਹੋਰ, ਇੱਕ ਆ ਗਿਆ, ਇੱਕ ਰਹਿ ਗਿਆ, ਜਿਹੜਾ ਆਖਰੀ ਜਾਊਂਗਾ ਭੈਣ ਚੋ ਰੀਕਾਲ ਤੇ ਜਾਊਂਗਾ। ਚੱਲ ਆਚੂ ਰੀਕਾਲ ਤੇ।
ਇੱਕ ਕਿ- ਭੈਣ ਚੋਦ ਇੱਕ ਕਿੱਲ ਤਾਂ ਟੱਪ, ਇੱਕ ਕਿੱਲ ਤਾਂ ਆਇਆ ਸਾਲਿਓ, ਸ਼ੁਕਰ।
Don't give up. Your teammates can still recall you.
Please recall me. Awesome. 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 Awesome.
Manshu ਰੌਲਾ ਬਹੁਤ ਪਾਉਂਦਾ।
ਮਾਂਚੂ ਸਾਲਾ ਕੀ ਰੌਲਾ ਪਾਉਂਦਾ? ਮਾਂਚੂ ਤੁਹਾਨੂੰ ਮੋਟੀਵੇਟ ਕਰਦਾ ਸਾਰਿਆਂ ਨੂੰ। ਉਦਾਂ ਹੀ ਬੁੱਧੀ ਦੇ ਮਰੀ ਜਾਂਦੇ ਬੋਟ ਦੋਨੇ। ਫੁੱਤੀ ਦੇ ਓਪਨ ਖੇਡਦਾ ਦੇਖੀ ਮੈਂ ਚੱਲਾ ਹੁਣ ਰਸ਼ ਮਾਰਨ। ਭੈਣ ਚੋਦਾ ਦਿਮਾਗ ਨਾ ਖਰਾਬ ਕਰੋ ਮੇਰਾ ਹੁਣ ਮੈਂ।
Awesome. Awesome.
ਭੈਣ ਦੀ ਫੁੱਦੀ ਚਲਾਨ ਦਿੱਤਾ ਤੁਹਾਡੀ ਫੁੱਦੀ ਤੋਂ। ਖੇਡਣਾ ਆਉਂਦਾ ਤੈਨੂੰ ਸਾਲਿਆ? ਸਾਲਿਆ ਜੀ ਢਿੱਲੋਂ ਭੈਣ ਚੋਦ। ਉਹ ਤੁਸੀਂ ਰੀਕਾਲ ਹੋਣਾ ਦੋਨਾਂ ਨੇ ਜਾਂ ਨਹੀਂ? ਟੱਪੂ ਮਾਰ ਦਿੱਤਾ ਬੰਦਾ।
Awesome.
Help!
ਭੈਣ ਦੀ ਫੁੱਦੀ ਜਿੰਨੇ ਮਰ ਟੱਪੂ ਰੀਕਾਲ, ਟੱਪੂ ਨੇ ਮਰ, ਟੱਪੂ ਟੱਪੂ ਨਹੀਂ ਨਹੀਂ ਖੇਡ ਤੂੰ, ਉਹਨੇ ਹੋ ਜਾਣਾ ਰੀਕਾਲ ਦਬਾਰਤੀ ਆਪਣੇ ਆਪ ਹੀ। ਭੈਣ ਚੋਦ ਨੌ ਕਿੱਲ ਕਰ ਦਿੱਤੇ ਉਹਨੇ। ਭੈਣ ਦੀ ਬੁੱਧੀ। ਟੱਪੂ ਉਧਰ ਹੀ ਬੰਦੇ ਆ ਜਿੱਥੇ ਮੈਂ ਮਾਰਿਆ। ਬੰਦਾ ਆ ਗਿਆ।
Awesome.
ਉਹ ਭੈਣ ਦੀ ਲੰਨ।
Awesome.
Excellent work.
Awesome. Excellent work.
ਹੂੰ। ਭੈਣ ਦੀ ਲੰਨ। ਟੱਪੂ ਭੈਣ ਚੋਦਾ, ਟੱਪੂ ਆਈਡੀ ਦਾ ਨਾਮ ਜੈ ਭੀਮ ਰੱਖ ਲੈ ਸਾਲਿਆ ਭੈਣ ਚੋਦਾ। ਦੀ ਲੰਨ। ਭੈਣ ਚੋਦੋ ਨਾਲ ਹੀ ਪਤਾ ਲੱਗੇ ਸਾਲਿਓ ਚਮਾਰ ਕੇ ਤੋਂ ਘੱਟ ਨਹੀਂ। ਉਹ ਫੁੱਦੀ ਦਾ ਬਾਹਰ ਮ- ਨਹੀਂ ਨਹੀਂ ਹੋ ਗਿਆ ਰੀਕਾਲ, ਹੋ ਗਿਆ ਰੀਕਾਲ, ਹੋ ਗਿਆ ਰੀਕਾਲ ਹੋ ਗਿਆ।
Please recall me.
Please recall me.
ਉਹ ਬਚ ਗਏ, ਉਹ ਬਚ ਗਏ। ਉਤਰ ਜਾ। ਓ Recall,
Awesome.
Awesome.
Thanks.
Recall ਹੋ ਗਏ, ਰੀਕਾਲ ਹੋ ਗਏ।
Thanks.
I'm recalling a
I'm
ਫੁੱਦੀ ਦਾ
teammate.
recalling it.
Recall ਤਾਂ ਹੋ ਜੀਏ, ਰੌਲਾ ਪਹਿਲਾਂ ਹੀ ਚੱਕ ਲੈਂਦਾ ਤੂੰ।
Thanks.
Thanks.
ਭਾਜੀ ਮੈਂ ਕਿਹਾ ਅੱਤ ਹੋ ਗਈ ਪੂਰੀ।
Watch out!
Watch out.
ਉਹ ਸਾਰੇ ਸਾਰੇ ਨਾ ਭੈਣ ਚੋਦੋ ਉੱਥੇ ਜਾਓ ਭਰਾਵਾ। ਸਾਲਾ ਹੈਰੀ ਢਿੱਲੋਂ ਨੂੰ ਕਿੱਥੇ ਘਟਾਵਾਂਗੇ ਭੈਣ ਚੋ ਹੁਣ। ਉਹ ਲੈ ਦੱਸ, ਸਾਲਾ ਭੈਣ ਚੋ ਤਾਂ ਗੱਡੀ ਤੇ ਕੱਪੜਾ ਮਾਰ ਕੇ ਆਇਆ ਉਹ। ਇੱਧਰ ਦੂਜੀਆਂ ਏਕੀਆਂ ਮੂਕੀਆਂ ਬਹੁਤ ਪਈਆਂ, ਚੱਕ ਲਓ ਜੇ ਕਿਸੇ ਨੂੰ ਚਾਹੀਦੀਆਂ ਆ ਕੇ। ਖੁੱਦੀ ਦਾ ਹੋਰ ਕੀ ਨਾ ਲੁੱਟੀਏ। ਸਾਡੇ ਤੇ ਸਾਰਾ ਸਮਾਨ ਛੱਡਿਆ ਆਇਆ ਅੰਦਰ ਤੁਹਾਡੇ ਲਈ। ਐ ਮੇਰੇ ਭਰਾਵਾਂ ਨੇ ਹੋਣਾ ਲੁੱਟਣ। ਜੂਨ ਚ ਆ ਜਾਓ ਪੁੱਤ, ਭੈਣ ਚੋ ਤੋਂ ਮਰ ਮੁਰ ਜਾਣਾ ਤੁਸੀਂ ਇੱਥੇ।
ਯਾਰ ਮਨ ਭਾਜੀ, ਤੂੰ ਪੁੱਦੀ ਦੇ ਉੱਦਾਂ ਹੀ ਮਰੀ ਜਾ। ਇਹੀ ਆਚੂ ਭੈਣ ਚੋਦ ਤੇਰੀ ਅਣਗਹਿਲੀਆਂ ਮਰਵਾ ਜਾਂਦੀਆਂ ਤੈਨੂੰ। ਓਏ ਰੀਅਲ ਲਾਈਫ 'ਚ ਵੀ ਨਹੀਂ ਤੂੰ ਡਰਦਾ ਤੇ ਭੈਣ ਚੋ ਪਬਜੀ ਲਾਈਫ 'ਚ ਵੀ ਨਹੀਂ। ਇਹੀ ਤਾਂ ਗੱਲਬਾਤ ਆ ਸਾਲਿਆ। ਭੈਣ ਚੋਦਾ ਮਾਂਚੂ ਨੂੰ ਲੱਭੇ ਆਉਂਗੇ ਤਦੀ ਛੱਡੂਗੇ ਕੁਛ। ਉਹ ਆ ਜਾਓ ਭੋਸੜੀ ਤੋਂ ਗੱਡੀ ਖੜੀ। ਉਹ ਮਰਵਾਤਾ ਭੈਣ ਦੇ ਲੋੜਿਆ ਮੈਨੂੰ। ਉਹ ਭੈਣ ਚੋ ਉਹ।